ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਚਾਰ ਤੋਂ ਲੈ ਕੇ ਅੱਠ ਸਤੰਬਰ, ਯਾਨੀ ਕਿ ਅਗਲੇ ਚਾਰ ਦਿਨਾਂ ਦੇ ਵਿੱਚ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਜੀ, ਮੌਸਮ ਦੇ ਮੀਂਹ ਕਿੰਨੇ ਕੁ ਲੱਗਣਗੇ ਆਉਂਦੇ ਦਿਨਾਂ ਦੇ ਵਿੱਚ, ਇਹ ਤੁਹਾਨੂੰ ਜਿਹੜਾ ਅੰਕੜਾ ਡਾਟਾਬੇਸ ਸਾਰਾ ਸਾਂਝਾ ਕਰਾਂਗੇ ਤੁਹਾਡੇ ਨਾਲ। ਇਸ ਵੇਲੇ ਦੀਆਂ ਜੇਕਰ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਇਸ ਵੇਲੇ ਚੱਲਦੀ ਹੋਈ ਆ। ਚੰਡੀਗੜ੍ਹ, ਮੋਹਾਲੀ, ਪੰਚਕੂਲਾ ਹੋ ਗਿਆ, ਰੋਪੜ ਹੋ ਗਿਆ, ਇਹਨਾਂ ਖੇਤਰਾਂ ਦੇ ਵਿੱਚ, ਕੁਝ ਦੁਆਬੇ ਦੇ ਮਾਲਵੇ ਦੇ ਖੇਤਰਾਂ ਦੇ ਵਿੱਚ। ਸੋ ਅੱਜ ਕੱਲ੍ਹ ਕੁਝ ਖੇਤਰਾਂ ਦੇ ਵਿੱਚ ਮੀਂਹ ਵੀ ਲੱਗੇ ਆ ਪੰਜਾਬ ਦੇ, ਜਿਨ੍ਹਾਂ ਦੇ ਵਿੱਚ ਮੁੱਖ ਤੌਰ ਦੇ ਨਾਲ ਮਾਲਵੇ ਦੇ ਜ਼ਿਲ੍ਹੇ ਰਹੇ, ਖਾਸ ਕਰ ਹਰਿਆਣਾ ਦੇ ਨਾਲ ਲੱਗਦੀ ਜਿਹੜੀ ਬੈਲਟ ਹੈ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਏ। ਸੋ ਆਉਂਦੇ ਜਿਹੜੇ ਚਾਰ ਦਿਨ ਹੋਣਗੇ ਜੀ, ਮੀਂਹਾਂ ਦਾ ਸਿਲਸਿਲਾ ਚ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਨੇ। ਵਿੱਚ ਇੱਕ ਅੱਧਾ ਦਿਨ ਬ੍ਰੇਕ ਲੱਗ ਸਕਦੀ ਹੈ, ਉਹ ਕੱਲ੍ਹ ਦਾ ਦਿਨ ਵੀ ਹੋ ਸਕਦਾ, ਪਰਸੋਂ ਵੀ ਹੋ ਸਕਦਾ, ਪਰ ਘੱਟ ਖੇਤਰੀ ਜਿਹੜੀ ਲਿਮਟਿਡ ਕਾਰਵਾਈਆਂ ਇਸੇ ਤਰ੍ਹਾਂ ਜਾਰੀ ਰਹਿਣ ਦੇ ਆਸਾਰ ਹੋਣਗੇ। ਪਹਾੜਾਂ ਦੀ ਗੱਲ ਕਰਦੇ ਹਾਂ, ਹਿਮਾਚਲ, ਉੱਤਰਾਖੰਡ, ਜੰਮੂ ਦੇ ਵਿੱਚ ਵੀ ਅਤੀ ਭਾਰੀ ਮੀਂਹਾਂ ਦਾ ਦੌਰ ਉੱਥੇ ਘਟੇਗਾ ਅਤੇ ਕੁਛ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਛਰਾਟੇ ਲੱਗਦੇ ਰਹਿਣ ਦੇ ਆਸਾਰ ਹੋਣਗੇ। ਸੋ ਇੱਕ ਐਲ ਪੀ ਏ ਜਿਹੜਾ ਕਿ ਇੱਧਰ ਮੱਧ ਭਾਰਤ ਦੇ ਉੱਤੇ ਬਣਿਆ ਹੋਇਆ, ਇਹਦੇ ਸਦਕਾ ਇਹ ਕੁਛ ਖੇਤਰਾਂ ਦੇ ਵਿੱਚ ਜਿਹੜੀਆਂ ਕਾਰਵਾਈਆਂ ਮੀਂਹਾਂ ਦੀਆਂ ਵੇਖਣ ਨੂੰ ਮਿਲ ਰਹੀਆਂ ਨੇ। ਸੋ ਆਉਂਦੇ ਦਿਨਾਂ ਦੀ ਜੇਕਰ ਤਾਜ਼ਾ ਰਿਪੋਰਟ ਦੇਖਦੇ ਹਾਂ ਜੋ ਜਾਰੀ ਮੌਸਮ ਵਿਭਾਗ ਨੇ ਕੀਤੀ ਹੈ, ਅੱਜ ਦੇ ਲਈ ਅਲਰਟ ਕੀਤੇ ਗਏ ਸੀ ਹੈਵੀ ਰੇਨ ਦੇ, ਅੱਜ ਭਾਰੀ ਮੀਂਹ ਕੁਛ ਖੇਤਰਾਂ ਦੇ ਵਿੱਚ ਲੱਗੇ ਵੀ ਨੇ। ਇਸ ਤੋਂ ਇਲਾਵਾ ਛੇ, ਸੱਤ, ਅੱਠ, ਨੌ ਤਰੀਕ ਤੱਕ ਵੱਡੇ ਪੱਧਰ 'ਤੇ ਕੋਈ ਅਲਰਟ ਨਹੀਂ ਹੈ ਅਤੇ ਦਸ ਤਰੀਕ ਤੋਂ ਮੁੜ ਤੋਂ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ। ਕੁੱਲ ਮਿਲਾ ਕੇ ਅਗਲੇ ਦਿਨਾਂ ਦੇ ਵਿੱਚ ਅਤੀ ਭਾਰੀ ਮੀਂਹ ਦੇ ਅਲਰਟ ਨਹੀਂ ਹੈ। ਕੁਛ ਖੇਤਰਾਂ ਦੇ ਵਿੱਚ ਭਾਰੀ ਮੀਂਹ, ਉਹ ਵੀ ਕੁਛ ਗਿਣੇ ਚੁਣੇ ਖੇਤਰਾਂ ਦੇ ਵਿੱਚ ਹੋ ਸਕਦੇ ਨੇ ਜਿੱਥੇ ਦਰਜ ਹੋਣ। ਵੱਡੇ ਪੱਧਰ 'ਤੇ ਹੁਣ ਮੀਂਹਾਂ ਦੀ ਕਾਰਵਾਈਆਂ ਘਟਣਗੀਆਂ ਅਤੇ ਆਉਂਦੇ ਦਿਨਾਂ ਦੇ ਵਿੱਚ ਭਾਰੀ ਮੀਂਹ, ਅਤੀ ਭਾਰੀ ਮੀਂਹ ਤੋਂ ਤਾਂ ਰਾਹਤ ਰਹੇਗੀ, ਪਰ ਕੁਛ ਖੇਤਰਾਂ ਦੇ ਵਿੱਚ ਲਿਮਟਿਡ ਕਾਰਵਾਈਆਂ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ। ਸੋ ਬਾਕੀ ਜੋ ਵੀ ਅਪਡੇਟਸ ਆਉਂਦੇ ਦਿਨਾਂ ਦੇ ਵਿੱਚ ਆਉਂਦੀਆਂ ਰਹਿਣਗੀਆਂ, ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਸੋ ਫਿਲਹਾਲ ਇਹੀ ਅਪਡੇਟਸ ਨੇ ਜੀ। ਪਹਾੜਾਂ ਦੇ ਵਿੱਚ ਜਿੱਥੇ ਲੈਂਡਸਲਾਈਡ ਦੀਆਂ ਘਟਨਾਵਾਂ, ਬੱਦਲ ਫਟਣ ਦੀਆਂ ਘਟਨਾਵਾਂ ਨਿਰੰਤਰ ਜਾਰੀ ਸੀ ਪਿਛਲੇ ਕੁਝ ਦਿਨਾਂ ਤੋਂ, ਉਹਨਾਂ ਦੇ ਵਿੱਚ ਵੀ ਕਮੀ ਆਏਗੀ। ਪਹਾੜਾਂ ਦੇ ਵਿੱਚ ਵੀ ਗਤੀਵਿਧੀਆਂ ਹੁਣ ਘਟਣਗੀਆਂ, ਭਾਰੀ ਮੀਂਹ ਉੱਥੇ ਨਹੀਂ ਦਰਜ ਹੋਣਗੇ, ਹਲਕੇ ਦਰਮਿਆਨੇ ਛਰਾਟੇ ਚੱਲਦੇ ਰਹਿਣਗੇ। ਸ਼ੁਕਰੀਆ ਜੀ।